ਅੱਜ ਅਸੀਂ ਗੱਲ ਕਰਾਂਗੇ ਭਾਰਤੀ ਕ੍ਰਿਕਟ ਦੇ ਦੋ ਸਭ ਤੋਂ ਵੱਡੇ ਨਾਮਾਂ ਦੀ, ਮਹਿੰਦਰ ਸਿੰਘ ਧੋਨੀ ਅਤੇ ਵਿਰਾਟ ਕੋਹਲੀ। ਦੋਵੇਂ ਮਹਾਨ ਖਿਡਾਰੀ, ਪਰ ਸਵਾਲ ਇਹ ਹੈ, ਕੌਣ ਹੈ ਅਸਲ ਵਿੱਚ ਮਹਾਨ ਖਿਡਾਰੀ? ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਹੁਣ ਵੇਖੋ, ਦੋਵਾਂ ਦੇ ਕਰੀਅਰ 'ਚ ਕੁਝ ਐਸੇ ਪਲ ਆਏ ਨੇ ਜਿਨ੍ਹਾਂ ਕਰਕੇ ਫੈਨਜ਼ ਨੇ ਰਾਏ ਦੋ ਵੱਖ ਪਾਸਿਆਂ ਵਿੱਚ ਵੰਡ ਲਈ ਹੈ। ਕਈ ਮੈਚ ਹੋਏ ਨੇ ਜਿੱਥੇ ਧੋਨੀ ਨੌਨ ਸਟ੍ਰਾਈਕ ਤੇ ਵਧੀਆ ਬੱਲੇਬਾਜ਼ ਹੋਣ ਦੇ ਬਾਵਜੂਦ ਖੁਦ ਰਨ ਲੈਣ ਦੀ ਕੋਸ਼ਿਸ਼ ਨਹੀਂ ਕਰਦੇ ਅਤੇ ਕਈ ਵਾਰ ਉਹਨਾਂ ਦੀਆਂ ਇਹ ਗਲਤੀਆਂ ਕਰਕੇ ਟੀਮ ਇੰਡੀਆ ਨੂੰ ਮੈਚ ਹਾਰਨਾ ਪਿਆ। ਉੱਥੇ ਹੀ ਕੋਹਲੀ ਜਦ ਵੀ ਐਂਡ ਤੱਕ ਖੇਡਿਆ, ਭਾਰਤ ਲਗਭਗ ਹਰ ਮੈਚ ਜਿੱਤਿਆ, ਇੱਕ ਅੱਧਾ ਮੈਚ ਛੱਡ ਕੇ ਕਿ ਸਾਰੇ ਮੈਚ ਉਹਦੇ ਹੱਕ 'ਚ ਰਹੇ। ਜੇਕਰ ਖਿਡਾਰੀਆਂ ਦੀ ਗੱਲ ਕਰੀਏ ਤਾਂ ਧੋਨੀ ਅਕਸਰ ਉਹੀ ਖਿਡਾਰੀ ਟੀਮ 'ਚ ਰੱਖਦੇ ਹਨ ਜੋ ਉਹਨਾਂ ਦੇ ਨੇੜਲੇ ਜਾਂ ਉਹਨਾਂ ਦੇ ਕੰਮ ਆਉਂਦੇ ਨੇ। ਇਰਫਾਨ ਪਠਾਨ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ, ਪਰ ਕੋਹਲੀ ਨੇ ਆਪਣੀ ਕੈਪਟਨਸੀ 'ਚ ਹਰ ਇੱਕ ਖਿਡਾਰੀ ਨੂੰ ਮੌਕਾ ਦਿੱਤਾ, ਭਾਵੇਂ ਉਹ ਹੈ ਨਵਾਂ ਹੈ ਜਾਂ ਪੁਰਾਣਾ। ਧੋਨੀ ਉਦੋਂ ਸੀਰੀਜ਼ ਅੱਧ ਵਿੱਚ ਛੱਡ ਕੇ ਚਲੇ ਗਏ ਜਦੋਂ ਟੀਮ ਇੰਡੀਆ ਹਾਰ ਰਹੀ ਸੀ। ਉੱਥੇ ਕੋਹਲੀ ਨੇ ਉਹੀ ਟੀਮ ਸੰਭਾਲੀ ਅਤੇ ਇੰਡੀਆ ਨੂੰ ਨੰਬਰ 7 ਤੋਂ ਨੰਬਰ 1 ਤੇ ਪਹੁੰਚਾਇਆ। ਧੋਨੀ ਨੇ ਆਪਣੇ ਭਰਾ ਨਾਲ ਜਿਵੇਂ ਵਰਤਾਵ ਕੀਤਾ, ਫਿਲਮ 'ਚ ਜ਼ਿਕਰ ਕਰਨ ਤੋਂ ਲੈ ਕੇ ਮੈਦਾਨ 'ਚ ਟਿਕਟ ਨਾ ਲੈਣ ਤੱਕ ਸਭ ਕੁਝ ਗਲਤ ਸੀ। ਉੱਥੇ ਹੀ ਕੋਹਲੀ ਨੇ ਆਪਣੇ ਭਰਾ ਨੂੰ ਹਮੇਸ਼ਾ ਆਪਣੇ ਨਾਲ ਰੱਖਿਆ ਅਤੇ ਹੁਣ ਤਾਂ 118 ਕਰੋੜ ਦੀ ਵਸੀਅਤ ਵੀ ਉਹਦੇ ਨਾਂ ਕਰਾ ਦਿੱਤੀ ਹੈ। ਜੇਕਰ ਅਗਰੈਸ਼ਨ ਦੀ ਗੱਲ ਕਰੀਏ ਤਾਂ ਧੋਨੀ ਬਾਹਰੋਂ ਕੂਲ ਕੈਪਟਨ ਲੱਗਦੇ ਨੇ, ਪਰ ਅਸਲ ਵਿੱਚ ਉਹਨਾਂ ਦੇ ਅੰਦਰ ਬਹੁਤ ਕੁਝ ਛੁਪਿਆ ਹੋਇਆ ਹੈ। ਉੱਥੇ ਹੀ ਕੋਹਲੀ ਆਪਣੇ ਅਗਰੈਸ਼ਨ ਨੂੰ ਮੈਚ ਤੱਕ ਹੀ ਸੀਮਿਤ ਰੱਖਦੇ ਹਨ। ਮੈਚ ਖਤਮ ਹੋਇਆ ਨਹੀਂ ਕਿ ਉਹ ਮੁੜ ਨੋਰਮਲ ਹੋ ਜਾਂਦੇ ਨੇ। ਤੁਸੀਂ ਆਪਣੀ ਰਾਏ ਜ਼ਰੂਰ ਦੱਸੋ, ਤੁਹਾਨੂੰ ਕੌਣ ਲੱਗਦਾ ਹੈ ਅਸਲ ਮਹਾਨ ਖਿਡਾਰੀ? ਕਮੈਂਟਾਂ ਵਿੱਚ ਟਾਈਪ ਕਰੋ ਧੋਨੀ ਜਾਂ ਕੋਹਲੀ ਅਤੇ ਹੋਰ ਅਜਿਹੀਆਂ ਦਿਲਚਸਪ ਵੀਡੀਓ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।